ਲਓ ਜੀ ਦੋਸਤੋ, ਆਪਣੇ ਵਾਲੇ ਤਾਜ ਦੀ ਕੱਟੀ ਹੈਗੀ, ਫੀਮੇਲ ਕਾਫ। ਇਹ ਹੈਗੀ ਹੈ ਜੀ 3 ਦਿਨਾਂ ਦੀ।
ਹਾਂਜੀ।
3 ਦਿਨਾਂ ਦੀ। ਤੇ ਮਾਂ ਵੀ ਪੂਰੀ ਚੰਗੀ ਆ ਤੇ ਬੱਚਾ ਵੀ ਪੂਰਾ ਚੰਗਾ। ਮੈਨੂੰ ਲੱਗਦਾ ਵੀ ਮਾਂ ਦੇ ਹਿਸਾਬ ਨਾਲ ਕੱਦ ਨੇ ਉੱਚਾ ਕਰਨਾ।
ਉੱਚਾ ਕਰਨਾ। ਹਾਂ, ਉੱਚਾ ਕਰਨਾ।
ਕਿਉਂ ਕਰਨਾ, ਉਹ ਵੀ ਦੱਸ ਦੇ।
ਕਿਉਂਕਿ ਉਹਦਾ ਤਾਜ ਦਾ ਤਾਂ ਕੱਦ ਕਾਫੀ ਉੱਚਾ ਹੈਗਾ।
ਕਾਫੀ ਉੱਚਾ ਹੈ ਨਾ।
ਹਾਂ, ਐਕਸਟਰਾ ਹੈਗਾ।
ਤੇ ਬਾਕੀ ਦੋਸਤੋ, ਬਲੈਕਨੈਸ ਬਹੁਤ ਵਧੀਆ ਆ ਰਹੀ ਹੈ, ਸ਼ਾਈਨਿੰਗ ਬਹੁਤ ਆ।
ਹਾਂ, ਸ਼ਾਈਨਿੰਗ ਬਹੁਤ ਹੈਗੀ।
ਖੈਰ ਮਾਂ ਵੀ ਚੰਗੀ ਆ। ਉਹਦੇ ਭੂਸਲੀ ਜੀ ਲੱਗਦੀ ਸੀ ਨਾ, ਰੋਸ਼ੀ ਜੀ।
ਉਦੋਂ ਫਿਰ ਸੂਈ ਹੋਈ ਸੀ।
ਹੈ, ਸੂਈ ਹੋਈ ਸੀ ਤੇ ਉਹ ਟਾਈਮ ਹੋ ਗਿਆ ਹਨਾ।
ਸੂਈ ਹੋਈ ਸੀ, ਉਹ ਕਾਫੀ ਟਾਈਮ ਸੂਈ।
ਤੇ ਲਓ ਜੀ, ਲੈਂਥ ਚੈੱਕ ਕਰੋ ਤੁਸੀਂ, ਕਰੂ ਕੁਛ ਇਹ ਬਣੂ ਕੁਛ।
ਹੂੰ।
ਲਓ ਜੀ, ਪਿੱਠ ਪੁੜਾ ਚੈੱਕ ਕਰ ਲਓ, ਹਾਈਟ ਲੈਂਥ ਬਹੁਤ ਚੰਗੀ। ਲਓ ਜੀ, ਫੇਸ। ਜੇ ਕਿਸੇ ਮੇਰੇ ਵੀਰ ਨੂੰ ਆਪਣੇ ਤਾਜ ਦੀ ਕ੍ਰੋਸਿੰਗ ਚਾਹੀਦੀ ਹੁੰਦੀ ਆ ਤਾਂ ਸੰਪਰਕ ਕਰ ਸਕਦੇ ਹੋ। ਤੇ ਬਾਈ ਬਹੁਤ ਕਿਵੇਂ ਲੱਗਿਆ ਰਿਜ਼ਲਟ? ਸਹੀ ਚੰਗ ਹਾਂ,
ਬਹੁਤ ਸੋਹਣਾ ਰਿਜ਼ਲਟ ਆ ਬਾਈ। ਇਹ ਨਾ ਹਾਈਟ ਉੱਚੀ ਕਰੂਗੀ ਤੇ ਬਾਕੀ ਵਧੀਆ ਬਣੂਗਾ।
ਠੀਕ ਆ। ਲਓ ਜੀ, ਬਾਕੀ ਇਹਦੇ ਟੀਕੇ ਭਰਾਏ ਹੋਏ ਸੀ ਵੀਰਾਂ ਨੇ ਪਹਿਲਾਂ ਵੀ ਇੱਕ ਦੋ ਵਾਰੀ, ਉਦੋਂ ਕਨਸੀਵ ਨਹੀਂ ਕਰਿਆ ਤੇ ਪਹਿਲੀ ਵਾਰ ਚ ਕਨਸੀਵ ਹੋਇਆ।
ਹਾਂ, ਕਨਸੀਵ ਪਰ ਇਹਦੀ ਮਾਂ ਵੀ ਇਸੇ ਤੋਂ ਕਨਸੀਵ ਆ, ਤਾਜ ਤੋਂ ਹੀ।
ਇਹਦੀ ਮਾਂ ਹਨਾ, ਦੋ ਦੋ ਲਿਆਈ ਸੀ।
ਹਾਂ, ਇਹਦੀ ਮਾਂ ਵੀ ਤਾਜ ਦੋ ਲਿਆਈ ਸੀ।
ਇਹ ਪਹਿਲਾਂ ਸੀ, ਉਹ ਮੈਨੂੰ ਲੱਗਦਾ ਪਿੱਛੋਂ ਸੀ।
ਹਾਂ, ਉਹ ਬਾਅਦ ਚੋਂ, ਉਹ 5 ਮਹੀਨੇ ਗੱਭਣਾ।
ਉਹ 5 ਮਹੀਨੇ ਦੀ ਗੱਭਣਾ।
ਹਾਂ, ਉਹ ਦੁੱਧ ਦੇਈ ਜਾਂਦੇ ਸੀ 10 11 ਕਿਲੋ।
ਠੀਕ ਆ, ਉਹ 5 ਦੀ ਹੋ ਗਈ।
ਹਾਂ, ਹੋ ਗਈ 5 ਦੀ ਉਹ।
ਠੀਕ ਆ। ਮੈਨੂੰ ਯਾਰ ਕਿਸੇ ਬੰਦੇ ਨੇ ਤੁਹਾਡੇ ਭਿੱਖੀ ਦੇ ਨੇ ਐਂ ਕਹਿਤਾ, ਕਹਿੰਦਾ ਵੀ ਅਕੇ ਤਾਜ ਤੋਂ ਲਵਾਈਆਂ ਸੀ ਕਿ ਦੋਨੇ ਨਹੀਂ ਰਹੀਆਂ। ਮੈਂ ਤਾਂ ਕਰਕੇ ਮੈਂ ਤਾਂ ਆਇਆ, ਨਹੀਂ ਆਉਂਦਾ ਨਹੀਂ ਸੀ ਮੈਂ।
ਨਾ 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 ਨਾ, ਦੋਨੇ ਗੱਭਣ ਨੇ। ਆਪਣੇ ਪਹਿਲਾਂ ਹੀ ਗੱਲ ਹੋਈ ਸੀ, ਮੈਂ ਦੱਸਿਆ ਸੀ ਕਿ ਗੱਭਣ ਨੇ।
ਹਾਂ,
ਕੋਟੜੇ 'ਚ ਮਿਲੇ ਤੇ ਆਪਾਂ, ਮੈਂ ਦੱਸਿਆ ਸੀ ਕਿ ਬਾਈ ਗੱਭਣ ਨੇ।
ਕੋਟੜੇ ਤੁਸੀਂ ਤਾਂ ਮੈਨੂੰ ਪਿੱਛੋਂ ਦੱਸਿਆ।
ਹਾਂ, ਅੱਛਾ।
ਨਹੀਂ, ਪਹਿਲਾਂ ਮੈਨੂੰ ਕਿਸੇ ਬੰਦੇ ਨੇ ਗਲਤ ਉਹ ਕਰਤਾ ਸੀਗਾ, ਕਹਿੰਦਾ ਵੀ ਐਂ ਕਰਕੇ ਵੀ ਉਹ ਕਹਿੰਦਾ ਵੀ ਸਾਡੀਆਂ ਅਸੀਂ ਦੋ ਲਵਾ ਕੇ ਲਿਆਏ ਜੀ, ਖਰਚਾ ਪੈ ਗਿਆ।
ਨਹੀਂ ਨਹੀਂ ਨਹੀਂ, ਜਾਂ ਤਾਂ ਕੋਈ ਹੋਰ ਹੋਊਗਾ।
ਉਹ ਪਤਾ ਨਹੀਂ ਤਾਂ ਚੌੜ ਕਰ ਗਿਆ ਮੇਰੇ ਨਾਲ।
ਚੌੜ ਕਰ ਦੋ ਵੱਖਰੀ ਗੱਲ ਹੈ, ਪਰ ਦੋਨੇ ਗੱਭਣ ਨੇ, ਉਸ ਤੇ ਗੱਭਣ ਨੇ ਤਾਜ ਤੋਂ।
ਠੀਕ ਆ।
ਹਾਂ।
ਇਹਨੇ ਹੁਣ ਇਹ ਸੂਪੀ ਤੇ ਆਪਣੇ ਕੋਲੇ ਮੈਨੂੰ ਲੱਗਦਾ ਉਹ ਵੀਡੀਓ ਵੀ ਮੇਰੇ ਕੋਲੇ ਨੈੱਟ ਤੇ ਚਾੜੀ ਪਈ ਆ ਤੁਹਾਡੀ, ਹੈਗੀ ਆ ਨਾ?
ਹਾਂ, ਉਹ ਹਲੇ ਤੇ ਪੈ ਗਏ ਕੋਈ। ਹਾਂ, ਹੈਗੀ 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 ਹਾਂ, ਉਹ ਫਰਵਰੀ ਦੀ ਆ।
ਫਰਵਰੀ ਦੀ ਆ, 24 ਫਰਵਰੀ ਦੀ।
28 ਫਰਵਰੀ, 24 ਫਰਵਰੀ ਦੀ।
ਤੇ ਅੱਜ 3-4 ਦਿਨਾਂ ਦੀ ਇਹ ਦੋਸਤੋ ਫੀਮੇਲ ਕਾਫ ਹੋਊਗੀ। ਤੇ ਬਾਕੀ ਲੰਬਾਈ ਤੇ ਚੌੜਾਈ ਚੈੱਕ ਕਰ ਸਕਦੇ ਹੋ ਵੀ ਚੀਜ਼ ਕਿਆ ਬਾਤ ਆ ਨਾ। ਤਾਜ ਦੀ ਇਹ ਫੀਮੇਲ ਕਾਫ ਆ। ਮੈਂ ਨਾ ਵਿੱਚ ਜ਼ਿਆਦਾਤਰ ਕੱਟਿਆਂ ਦੀਆਂ ਵੀਡੀਓ ਪਾਤੀਆਂ, ਲੋਕਾਂ ਨੂੰ ਐ ਵੀ ਪਤਾ ਨਹੀਂ ਕੱਟੀ ਦੇਈ ਜਾਂਦਾ ਹੈ।
ਅੱਛਾ। ਨਹੀਂ ਨਹੀਂ, ਕੱਟੀ ਹੈ ਬਾਈ।
ਇਹਦੇ ਮਗਰ ਪਹਿਲਾਂ ਵੀ ਕੱਟੀ ਸੀ।
ਕੱਟੀ ਹੈ। ਪਹਿਲਾਂ ਕੋਹੀਨੂਰ ਦੀ ਸੀ, ਪਹਿਲਾਂ ਕੱਟਾ ਜੀ।
ਠੀਕ ਆ।
ਬਜਰੰਗੀ ਵਾਲਾ ਕੱਟਾ ਗਾ।
ਇਸ ਤੋਂ ਬਾਅਦ ਟੀਕੇ ਭਰਾਏ ਪਰ ਰਹੀ ਨਹੀਂ, ਫਿਰ ਉੱਥੋਂ ਲਵਾ ਕੇ ਲਏ।
ਹਾਂ ਹਾਂ, ਟੀਕੇ ਭਰਾਏ ਸੀ ਦੋ ਵਾਰੀ।
ਠੀਕ ਆ। ਲੈ ਬਈ, ਵਧਾਈਆਂ ਤੈਨੂੰ ਬਹੁਤ ਬਹੁਤ, ਫੀਮੇਲ ਕਾਫ ਆ ਗਈ।
ਵਧਾਈਆਂ ਤੁਹਾਨੂੰ।
ਤੇ ਬਾਕੀ ਦੇਖਦੇ ਆ ਤੁਹਾਡੇ ਕੋਲੇ ਦੁੱਧ ਕਿੰਨਾ ਕੁ ਕੱਢੂਗੀ ਹਨਾ। ਆਪਾਂ ਉਹ ਵੀ ਲਾਏ ਵੀ ਕਰਨਾ, ਚਾਹੇ 8 ਕਿਲੋ ਦੇ ਵਿੱਚ, ਚਾਹੇ 15 ਦੇ ਵਿੱਚ।
ਹਾਂ, ਨਹੀਂ ਨਹੀਂ, ਦੁੱਧ। ਹਾਂ, ਇਹ ਇਹਦਾ ਜ਼ਰੂਰ ਕਰਨਾ ਤੇ ਇੱਕ ਕੋਹੀਨੂਰ ਵਾਲੇ ਦਾ ਪੱਕਾ ਕਰਾਂਗੇ।
ਹਾਂ, ਪੱਕਾ ਕਰਾਂਗੇ ਵੀ ਕੋਹੀਨੂਰ ਆ, ਚਲੋ ਉਹਦਾ ਹੁਣ
ਪੱਕਾ ਕਰਾਂਗੇ ਬਾਈ। ਹਾਂ, ਨਹੀਂ, ਦੋਨੇ ਦੋਨੇ ਬਰੋਬਰ ਹੀ ਆ ਸਾਨੂੰ ਤਾਂ।
ਹੈ
ਬਰੋਬਰ ਹੀ ਆ, ਰਿਜ਼ਲਟ ਦੇਖੋ ਕੀ ਦਾ ਵਧੀਆ ਕੀ ਦਾ।
ਨਾ। ਇਹ ਹੁਣ ਕੱਟੀ ਉਹਦੇ ਵਰਗੀ ਹੋਈ ਆਈ ਹੈ, ਕੋਹੀਨੂਰ ਵਾਲੀ ਵਰਗੀ
ਹਾਂ ਹਾਂ, ਉਹੀ ਕੋਹੀਨੂਰ ਵਾਲੀ ਆ ਬਾਈ, ਜਮਾਂ ਸੇਮ ਕਾਪੀਆਂ ਨੇ।
ਕਾਪੀ ਆ।
ਹਾਂ।
ਠੀਕ ਹੈ, ਇੱਕ ਪਾਸੇ ਡਾਇਰੈਕਟ ਦਾ ਰਿਜ਼ਲਟ, ਇੱਕ ਪਾਸੇ ਟੀਕੇ ਦਾ, ਬਾਕੀ ਆਪਾਂ ਫਰਕ ਦੇਖ ਲਾਂਗੇ ਹਨਾ।
ਹਾਂ, ਸੀਮਨ ਟੀਕੇ ਦਾ। ਫਰਕ ਦੇਖਣਾ ਪਿੱਛੇ ਕੌਣ ਆ ਗਈ।
ਲਓ ਜੀ ਦੋਸਤੋ, ਭੀਖੀ ਸ਼ਹਿਰ ਦੇ ਵਿੱਚ ਇਹ ਮੱਝ ਆਪਣੇ ਤਾਜ ਤੋਂ ਕ੍ਰਾਸ ਹੋ ਕੇ ਆਈ ਸੀ ਤੇ ਆਹ ਫੀਮੇਲ ਆਈ ਆ। ਤੇ ਬਾਕੀ ਚੀਜ਼ ਚੈੱਕ ਕਰ ਸਕਦੇ ਹੋ, 3 ਦਿਨਾਂ ਦੀ ਆ ਹਜੇ। ਤੇ ਬਾਕੀ ਕੁਆਲਿਟੀ ਲੈਂਥ ਬਹੁਤ ਚੰਗੀ ਆਈ ਆ। ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆਪਾਂ ਇਹਦਾ ਰਿਕਾਰਡ ਵੀ ਕਰਾਵਾਂਗੇ ਦੁੱਧ। ਇਹਨਾਂ ਨੇ ਪਾਲਣੀ ਆ ਤਾਂ ਵੇਚਣੀ ਤਾਂ ਨਹੀਂ ਮੈਂ?
ਹਾਂ ਹਾਂ ਬਾਈ, ਨਹੀਂ ਨਹੀਂ ਨਹੀਂ, ਕੋਈ ਵੇਚਣਾ ਨਹੀਂ ਹੈ, ਰੱਖਣ ਵਾਲੀ ਹੈ।
ਠੀਕ ਆ। ਤੇ ਬਾਕੀ ਆਪਾਂ ਦੇਖਦੇ ਹਾਂ ਵੀ ਦੁੱਧ ਕਿੰਨਾ ਕੁ ਕੱਢੂਗੀ, ਆਪਾਂ ਸਾਰਿਆਂ ਦੇ ਸਾਹਮਣੇ ਲਿਆਉਣਾ।
ਹੂੰ।
8 ਕਿਲੋ ਕੱਢੇ, ਚਾਹੇ 10 ਕੱਢੇ, ਚਾਹੇ 15 ਕੱਢਦੇ, ਚਾਹੇ 20 ਕੱਢਦੇ, ਕਿੰਨੇ ਹੀ ਕੱਢੇ।
ਹਾਂ ਹਾਂ, ਕਿੰਨਾ ਹੀ ਕੱਢੇ, ਕੋਈ ਚੱਕਰ ਹੀ ਨਹੀਂ।
ਤੇ ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।